ਉਹਨਾਂ ਦੀਆਂ ਸਰਕਾਰ ਦੇ ਸਮੇਂ ਹੋਈਆਂ, ਜੋ ਕਹਿ ਰਿਹਾ ਵੀ ਗਲਤੀਆਂ ਨੂੰ ਲੈ ਕੇ ਮਾਫੀ ਮੰਗੀ ਹੈ।
ਗੁਰੂ ਮਹਾਰਾਜ ਤੋਂ ਮਾਫੀ ਮੰਗਣਾ ਚਾਹੁੰਦਾ ਕਿ ਸਾਡੀ ਸਰਕਾਰ ਦੇ ਦੌਰਾਨ ਜੇ ਕਿਸੇ ਦਾ ਵੀ, ਸਰਕਾਰ ਜਾਂ ਸਰਕਾਰ ਤੋਂ ਬਗੈਰ ਵੀ ਕਿਸੇ ਦਾ ਦੁੱਖ ਦਿਖਾਇਆ ਹੋਏ, ਅਸੀਂ ਮਾਫੀ ਚਾਹੁੰਦੇ ਹਾਂ।
ਮਾਣਯੋਗ ਮੁੱਖ ਮੰਤਰੀ ਜੀ ਨੇ ਗੱਲ ਕਹੀ ਅੱਜ ਕਿ ਗਲਤੀਆਂ ਦੀ ਤੇ ਮਾਫੀ ਹੋ ਸਕਦੀ ਆ, ਗੁਨਾਹਾਂ ਦੀ ਮਾਫੀ ਨਹੀਂ ਹੋ ਸਕਦੀ। ਇਹਨਾਂ ਨੇ ਗੁਨਾਹ ਕੀਤੇ ਆ ਔਰ ਗੁਨਾਹਾਂ ਦੀ ਜਿਹੜੀ ਆ ਸਜ਼ਾ ਹੀ ਹੁੰਦੀ ਆ।
ਮਾਫੀਆਂ ਗਲਤੀਆਂ ਦੀਆਂ ਹੁੰਦੀਆਂ ਨੇ, ਮਾਫੀਆਂ ਗੁਨਾਹਾਂ ਦੀ ਨਹੀਂ।
2016 ਚ ਅਕਾਲੀ ਦਲ ਦੀ ਸਰਕਾਰ ਦੇ ਟਾਈਮ ਮੰਦਭਾਗਾ ਜਿਹੜਾ ਸਾਰਾ ਵਰਤਾਰਾ ਹੋਇਆ, ਉਹ ਗਲਤੀ ਨਹੀਂ ਸੀ, ਉਹ ਗੁਨਾਹ ਸੀ। ਔਰ ਗੁਨਾਹਾਂ ਦੀ ਮਾਫੀ ਨਹੀਂ ਹੁੰਦੀ, ਗੁਨਾਹਾਂ ਦੀ ਤੇ ਸਜ਼ਾ ਹੁੰਦੀ ਹੈ। ਜਿਹੜੀ ਸਿਆਸਤ ਕੀਤੀ, ਅਸੀਂ ਉਹਨਾਂ ਨੂੰ ਬੇਨਕਾਬ ਕਰਾਂਗੇ। ਸਿਆਸਤ ਵੀ ਇਹਨਾਂ ਨੇ ਹੀ ਕੀਤੀ, ਕਿਉਂਕਿ ਮਸਲਾ ਹੀ ਸਾਰਾ ਸਿਆਸਤ ਦਾ ਸੀ, ਵੋਟ ਬੈਂਕ ਦਾ ਸੀ, ਪੰਥ ਦਾ ਫਿਕਰ ਨਹੀਂ ਸੀ। ਇਨੋਸੈਂਟ ਲੋਕ ਜਿਹੜਾ ਗੁਰੂ ਸਾਹਿਬ ਦੀ Beadbi ਦਾ ਇਨਸਾਫ ਮੰਗ ਰਹੇ ਸੀ, ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀ, ਉਹਨਾਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਤੇ ਉਹਦੇ ਪਿੱਛੇ ਵੀ ਅਕਾਲੀ ਦਲ ਬਾਦਲ ਦਾ ਇੱਕੋ ਹੀ ਮੋਟਿਵ ਸੀ, ਉਹ ਪੋਲਿਟਿਕਸ ਸੀ, ਸਿਆਸਤ ਸੀ। ਤੁਹਾਡੀ ਹਰੇਕ ਅਪੀਲ ਜਿਹੜੀ ਤੁਸੀਂ ਆਪਣੇ ਗੁਨਾਹਾਂ ਨੂੰ ਲੁਕਾਉਣ ਵਾਸਤੇ ਕੀਤੀ, ਉਹ ਫਲਾਪ ਹੋ ਗਈ, ਨੇਸਤਨਾਬੂਦ ਹੋ ਗਈ, ਬੇਨਕਾਬ ਹੋ ਗਈ। ਸੋ ਇਹ ਮਗਰਮੱਛ ਦੇ ਹੰਝੂ ਹੈ, ਇਹ ਕੋਈ ਮਾਫੀ ਨਾਮਾ ਨਹੀਂ ਹੈ।
D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਬੀਰ ਸਿੰਘ। Sukhbir Singh Badal ਨੇ ਅੱਜ Beadbi ਦੇ ਮਾਮਲੇ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗ ਕੇ ਸਿਆਸਤ ਦੇ ਵਿੱਚ ਨਵੀਂ ਚਰਚਾ ਛੇੜ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਆਉਂਦਾ ਹੈ, ਉਹਨਾਂ ਦਾ ਕਹਿਣਾ ਹੈ ਕਿ ਗੁਨਾਹਾਂ ਦੀ ਕਦੇ ਮਾਫੀ ਨਹੀਂ ਹੁੰਦੀ, ਜਿਸ ਤੋਂ ਬਾਅਦ Malwinder Singh Kang, ਜੋ ਕਿ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਦਾ ਕਹਿਣਾ ਕਿ ਅਕਾਲੀ ਦਲ ਹਮੇਸ਼ਾ Beadbi ਦੇ ਦੋਸ਼ੀਆਂ ਨੂੰ ਬਚਾਉਂਦਾ ਰਿਹਾ ਹੈ ਤੇ ਹੁਣ ਮਗਰਮੱਛ ਦੇ ਹੰਝੂ ਵਗਾ ਰਿਹਾ ਹੈ। ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਦੇ ਸਮੇਂ ਕੋਈ ਵੀ ਐਡਵੋਕੇਟ ਜਨਰਲ ਕੋਰਟ ਦੇ ਵਿੱਚ ਪੇਸ਼ ਨਹੀਂ ਹੁੰਦਾ ਸੀ, ਆਮ ਆਦਮੀ ਪਾਰਟੀ ਸਰਕਾਰ ਬਣਨ ਤੇ ਐਡਵੋਕੇਟ ਜਨਰਲ ਜਿਹੜਾ ਇਸ ਮਾਮਲੇ ਦੇ ਵਿੱਚ ਪੇਸ਼ ਹੁੰਦਾ ਤੇ ਜਲਦ ਹੀ ਇਸ ਮਾਮਲੇ ਨੂੰ ਲੈ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਰਹਾਂਗੇ।
ਅੱਜ ਤਕਰੀਬਨ 8 ਸਾਲਾਂ ਬਾਅਦ Sukhbir Singh Badal, ਜਿਹੜੇ ਕਿ ਅਕਾਲੀ ਦਲ ਬਾਦਲ ਦੇ ਪ੍ਰਧਾਨ ਹੈ, ਉਹਨਾਂ ਨੇ ਦਰਬਾਰ ਸਾਹਿਬ 'ਚ ਜਾ ਕੇ ਉਹਨਾਂ ਦੀਆਂ ਸਰਕਾਰ ਦੇ ਸਮੇਂ ਹੋਈਆਂ, ਜੋ ਕਹਿ ਰਿਹਾ ਵੀ ਗਲਤੀਆਂ ਨੂੰ ਲੈ ਕੇ ਮਾਫੀ ਮੰਗੀ ਹੈ। ਸਭ ਤੋਂ ਪਹਿਲਾਂ ਤੇ ਸਾਡਾ ਸਵਾਲ ਇਹ ਆ ਵੀ ਜਿਹੜਾ 2016 ਚ ਅਕਾਲੀ ਦਲ ਦੀ ਸਰਕਾਰ ਦੇ ਟਾਈਮ ਮੰਦਭਾਗਾ ਜਿਹੜਾ ਸਾਰਾ ਵਰਤਾਰਾ ਹੋਇਆ, ਉਹ ਗਲਤੀ ਨਹੀਂ ਸੀ, ਉਹ ਗੁਨਾਹ ਸੀ। ਔਰ ਗੁਨਾਹਾਂ ਦੀ ਮਾਫੀ ਨਹੀਂ ਹੁੰਦੀ, ਗੁਨਾਹਾਂ ਦੀ ਤੇ ਸਜ਼ਾ ਹੁੰਦੀ ਹੈ। ਇਸ ਕਰਕੇ ਇਹਨਾਂ ਨੇ ਕੋਈ ਗਲਤੀ ਨਹੀਂ ਕੀਤੀ ਸੀ, ਇਹਨਾਂ ਨੇ ਗੁਨਾਹ ਕੀਤੇ ਸੀ। ਫਿਰ ਉਹ ਕਹਿੰਦੇ ਅਖੇ ਜੀ ਜਿਹੜੀ ਸਿਆਸਤ ਕੀਤੀ ਅਸੀਂ ਉਹਨਾਂ ਨੂੰ ਬੇਨਕਾਬ ਕਰਾਂਗੇ। ਸਿਆਸਤ ਵੀ ਇਹਨਾਂ ਨੇ ਹੀ ਕੀਤੀ, ਕਿਉਂਕਿ ਮਸਲਾ ਹੀ ਸਾਰਾ ਸਿਆਸਤ ਦਾ ਸੀ, ਵੋਟ ਬੈਂਕ ਦਾ ਸੀ। ਔਰ ਵੋਟ ਬੈਂਕ ਨੂੰ, ਦੋਸ਼ੀਆਂ ਨੂੰ ਬਚਾਉਣ ਵਾਸਤੇ, ਕਿਉਂਕਿ ਪੋਲਿਟਿਕਸ ਹਾਵੀ ਸੀ, ਪੰਥ ਦਾ ਫਿਕਰ ਨਹੀਂ ਸੀ। ਇਨੋਸੈਂਟ ਲੋਕ ਜਿਹੜਾ ਗੁਰੂ ਸਾਹਿਬ ਦੀ Beadbi ਦਾ ਇਨਸਾਫ ਮੰਗ ਰਹੇ ਸੀ, ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀ, ਉਹਨਾਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ। ਤੇ ਉਹਦੇ ਪਿੱਛੇ ਵੀ ਅਕਾਲੀ ਦਲ ਬਾਦਲ ਦਾ ਇੱਕੋ ਹੀ ਮੋਟਿਵ ਸੀ, ਉਹ ਪੋਲਿਟਿਕਸ ਸੀ, ਸਿਆਸਤ ਸੀ। ਫਿਰ ਉਹ ਕਹਿੰਦੇ ਸਾਨੂੰ ਅਫਸੋਸ ਹੈ ਜੀ ਅਸੀਂ ਦੋਸ਼ੀਆਂ ਨੂੰ ਸਜ਼ਾ ਨਹੀਂ ਦਵਾ ਸਕੇ। ਦੋਸ਼ੀ ਦੋਸ਼ੀਆਂ ਨੂੰ ਕਿਸ ਤਰ੍ਹਾਂ ਸਜ਼ਾ ਦੇ ਦੇਣਗੇ? They are himself accused. ਆਪ ਦੋਸ਼ੀ, ਦੋਸ਼ੀ ਵੀ ਕਦੀ ਦੋਸ਼ੀ ਨੂੰ ਸਜ਼ਾ ਦਊਗਾ? ਇਸ ਕਰਕੇ ਜਦੋਂ ਰਾਜਨੀਤਿਕ ਜ਼ਮੀਨ ਖਿਸਕ ਗਈ, ਪੰਜਾਬ ਦੇ ਲੋਕਾਂ ਨੇ ਘਰ ਬਿਠਾਤਾ, ਤੁਹਾਡੇ ਗੁਨਾਹਾਂ ਦਾ, ਜਿਹੜੇ ਗੁਨਾਹ ਕੀਤੇ ਆ ਅਕਾਲੀ ਦਲ ਬਾਦਲ ਨੇ, ਉਸ ਗੁਨਾਹਾਂ ਦੀ ਸਜ਼ਾ ਦਿੱਤੀ। ਤੇ ਅੱਜ 8 ਸਾਲ ਬਾਅਦ ਜਾ ਕੇ ਤੇ ਤੁਹਾਨੂੰ ਇਸ ਗੱਲ ਦਾ, ਕਿਉਂਕਿ ਹੁਣ ਪੋਲੀਟੀਕਲੀ ਤੁਸੀਂ ਬਿਲਕੁਲ ਇਰਰੈਲੇਵੈਂਟ ਹੋ ਗਏ ਹੋ, ਰੈਲੇਵੈਂਟ ਹੀ ਨਹੀਂ ਰਹੇ, ਤੇ ਤੁਹਾਨੂੰ ਪੰਥ ਦੀ, ਗੁਰੂ ਸਾਹਿਬ ਦੀ, ਸੰਗਤ ਦੀ ਯਾਦ ਆ ਗਈ। ਸਾਰੇ ਹੀਲੇ ਵਸੀਲੇ ਕਰਨ ਦੇ ਬਾਵਜੂਦ ਇਹ ਉਹੀ ਸੁਖਬੀਰ ਸਿੰਘ ਬਾਦਲ ਜੀ ਹੈ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕਰਕੇ ਚੰਡੀਗੜ੍ਹ ਕਿਹਾ ਸੀ, ਇਨੋਸੈਂਟ ਲੋਕਾਂ ਤੇ ਇਲਜ਼ਾਮ ਲਾ ਕੇ ਉਹਨਾਂ ਨੂੰ ਫੜ ਕੇ ਜੀ ਅਸੀਂ ਫੜ ਲਏ ਦੋਸ਼ੀ, ਔਰ ਗੁਰਦੁਆਰਾ ਸ੍ਰੀ ਨਾਡਾ ਸਾਹਿਬ ਜਾ ਕੇ ਨਤਮਸਤਕ ਹੋਏ ਸੀ। ਇਹ ਉਹੀ ਸੁਖਬੀਰ ਸਿੰਘ ਬਾਦਲ ਹੈ ਜਿਹੜੇ ਹੁਣ ਕਹਿ ਰਹੇ ਆ ਸਾਡੇ ਕੋਲ ਜਿਹੜੀਆਂ ਗਲਤੀਆਂ ਹੋਈਆਂ, ਸਾਡੇ ਕੋਲ ਭੁੱਲਾਂ ਹੋਈਆਂ, ਪਰਮਾਤਮਾ ਬਖਸ਼ ਦੇ, ਤੇ ਜਿਹੜੇ ਤੁਸੀਂ ਗੁਨਾਹ ਕੀਤੇ ਆ, ਤੁਸੀਂ ਤੇ ਆਪਣੇ ਪਰਦੇ ਪਾਉਣ ਲਈ ਇਨੋਸੈਂਟ ਲੋਕਾਂ ਨੂੰ ਵੀ ਚੱਕ ਕੇ ਅੰਦਰ ਦੇ ਦਿੱਤਾ ਸੀ।
ਤੁਸੀਂ ਆਪਣੀ ਰਾਜਨੀਤੀ ਨੂੰ, ਸਿਆਸਤ ਨੂੰ ਚਮਕਾਉਣ ਲਈ ਗੁਰੂ ਸਾਹਿਬ ਦੀ Beadbi ਦੇ ਦੋਸ਼ੀ, ਔਰ ਇਹ ਕੋਈ 2015 ਤੋਂ ਨਹੀਂ, ਲਗਾਤਾਰ 2009 ਤੋਂ ਉਹਨਾਂ ਨੂੰ ਬਚਾਉਂਦੇ ਆ ਰਹੇ ਸੀ, ਪ੍ਰੋਟੈਕਟ ਕਰ ਰਹੇ ਸੀ। ਕਿਉਂ? ਕਿਉਂਕਿ ਸਿਆਸਤ ਹਾਵੀ ਸੀ ਇਹਨਾਂ ਲੋਕਾਂ ਤੇ, ਸਿਆਸਤ। ਅੱਜ ਜਦੋਂ ਪੰਜਾਬ 'ਚ ਤੁਹਾਨੂੰ ਪੁੱਛਦਾ ਹੀ ਕੋਈ ਨਹੀਂ, ਹੁਣ ਤੁਹਾਨੂੰ ਪੰਥ ਯਾਦ ਆਉਣ ਲੱਗ ਗਿਆ, ਗੁਰੂ ਦੀ ਵੀ ਯਾਦ ਆ ਗਈ ਤੁਹਾਨੂੰ, ਸੰਗਤ ਵੀ ਯਾਦ ਆ ਗਈ, ਸਿੱਖ ਵੀ ਯਾਦ ਆ ਗਏ। ਕਿਉਂ? ਕਿਉਂਕਿ ਹੁਣ ਤੁਸੀਂ ਪੋਲੀਟੀਕਲੀ ਲੋਕਾਂ ਵੱਲੋਂ ਨਕਾਰ ਦਿੱਤੇ ਗਏ ਹੋ। ਤੁਹਾਡੀ ਹਰੇਕ ਸਾਜ਼ਿਸ਼ ਜਿਹੜੀ ਤੁਸੀਂ ਪਰਦੇ ਪਾਉਣ ਦੀ ਕੋਸ਼ਿਸ਼ ਕੀਤੀ ਆਪਣੇ ਗੁਨਾਹਾਂ ਤੇ, ਉਹ ਵਿਫਲ ਹੋ ਗਈ। ਤੁਹਾਡੀ ਹਰੇਕ ਦਲੀਲ, ਤੁਹਾਡੀ ਹਰੇਕ ਅਪੀਲ ਜਿਹੜੀ ਤੁਸੀਂ ਆਪਣੇ ਗੁਨਾਹਾਂ ਨੂੰ ਲੁਕਾਉਣ ਵਾਸਤੇ ਕੀਤੀ, ਉਹ ਫਲੌਪ ਹੋ ਗਈ, ਨੇਸਤਨਾਬੂਦ ਹੋ ਗਈ, ਬੇਨਕਾਬ ਹੋ ਗਈ। ਤੇ ਹੁਣ ਆ ਕੇ ਤੁਸੀਂ ਕਹਿੰਦੇ ਹੋ ਸਾਡੀਆਂ ਗਲਤੀਆਂ, ਜੇ ਸਾਡੇ ਕੋਲ ਕੋਈ ਗਲਤੀ ਹੋਈ ਹੋਵੇ ਤੇ ਸਾਨੂੰ ਮਾਫ ਕੀਤਾ ਜਾਵੇ। ਸੋ ਇਹ ਮਗਰਮੱਛ ਦੇ ਹੰਝੂ ਹੈ, ਇਹ ਕੋਈ ਮਾਫੀ ਨਾਮਾ ਨਹੀਂ ਹੈ ਜਾਂ ਇਹ ਕੋਈ ਪਸ਼ਚਾਤਾਪ ਨਹੀਂ ਹੈ ਜਿਹੜਾ ਅੱਜ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਦਰਬਾਰ ਸਾਹਿਬ ਦੇ ਕੰਪਲੈਕਸ 'ਚ ਖੜੇ ਹੋ ਕੇ ਕੀਤਾ। ਇਹ ਸਾਰੇ ਮਗਰਮੱਛ ਦੇ ਹੰਝੂ ਹੈ ਕਿ ਜਦੋਂ ਹੁਣ ਪਤਾ ਹੈ ਕੋਈ ਰਸਤਾ ਬਚਿਆ ਹੀ ਕੋਈ ਨਹੀਂ, ਤੇ ਇਹ ਵੀ ਅਖੀਰ 'ਚ ਜਾ ਕੇ ਭੁੱਲਾਂ ਬਖਸ਼ਾਉਣ ਦਾ ਡਰਾਮਾ ਕਰ ਲਈਏ। ਸੋ ਭੁੱਲਾਂ, ਜਿਸ ਤਰ੍ਹਾਂ ਮਾਣਯੋਗ ਮੁੱਖ ਮੰਤਰੀ ਜੀ ਨੇ ਗੱਲ ਕਹੀ ਅੱਜ ਕਿ ਗਲਤੀਆਂ ਦੀ ਤੇ ਮਾਫੀ ਹੋ ਸਕਦੀ ਆ, ਗੁਨਾਹਾਂ ਦੀ ਮਾਫੀ ਨਹੀਂ ਹੋ ਸਕਦੀ। ਇਹਨਾਂ ਨੇ ਗੁਨਾਹ ਕੀਤੇ ਆ ਔਰ ਗੁਨਾਹਾਂ ਦੀ ਜਿਹੜੀ ਆ ਸਜ਼ਾ ਹੀ ਹੁੰਦੀ ਆ। ਔਰ ਇਹਨਾਂ ਦੀ ਜਿਹੜੀ ਇਹ ਰਾਜਨੀਤਿਕ ਸਟੰਟਬਾਜ਼ੀ ਆ, ਬਿਆਨਬਾਜ਼ੀ ਆ, ਇਹ ਕੋਝਾ ਮਜ਼ਾਕ ਹੈ। ਲੋਕ ਸਮਝਦੇ ਆ, ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨਾਲ ਜਿਸ ਤਰੀਕੇ ਨਾਲ ਆਪਣੇ ਨਿੱਜੀ ਹਿੱਤਾਂ ਵਾਸਤੇ, ਰਾਜਨੀਤਿਕ ਲਾਹੇ ਵਾਸਤੇ ਇਹਨਾਂ ਨੇ ਵਰਤਿਆ, ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਬੇਨਕਾਬ ਹੋ ਚੁੱਕਿਆ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਬੇਨਤੀ ਕਰੂੰਗਾ, ਇਹਨਾਂ ਦੇ ਇਸ ਤਰੀਕੇ ਦੇ ਡਰਾਮੇਬਾਜ਼ੀ, ਇਸ ਤਰੀਕੇ ਦੇ ਮਗਰਮੱਛ ਦੇ ਹੰਝੂਆਂ ਦੇ, ਇਹਨਾਂ ਦੇ ਇਸ ਤਰੀਕੇ ਦੇ ਝੂਠੇ ਪਸ਼ਚਾਤਾਪ ਤੇ ਕੋਈ ਵੀ ਭਰੋਸਾ ਕਰਨ ਦੀ ਲੋੜ ਨਹੀਂ ਹੈ। ਔਰ ਗੁਰੂ ਸਾਹਿਬ ਮਿਹਰ ਕਰਨ ਪੰਜਾਬ ਆਉਣ ਵਾਲੇ ਟਾਈਮ 'ਚ ਪੰਥ ਦੀ ਚੜ੍ਹਦੀ ਕਲਾ, ਪੰਜਾਬ ਦੀ ਚੜ੍ਹਦੀ ਕਲਾ ਰਹੂਗੀ ਔਰ ਜਿਹੜੇ ਗੁਰੂ ਸਾਹਿਬ ਦੇ ਦੋਖੀ ਹੈ ਉਹ ਬਿਲਕੁਲ ਬਖਸ਼ੇ ਨਹੀਂ ਜਾਣਗੇ। ਸੋ ਇਸ ਅਹਿਮ ਵਿਸ਼ੇ ਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਸੀ। ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ ਹੋ।
ਕੰਗ ਸਾਹਿਬ, ਤੁਹਾਨੂੰ ਕੀ ਲੱਗਦਾ ਵੀ ਇਸ ਮੁਆਫੀ ਮੰਗਣ ਤੋਂ ਬਾਅਦ ਜੋ ਉਹਨਾਂ ਦਾ ਪੋਲੀਟੀਕਲ ਜਿਹੜੀ ਪਾਰਟੀ ਦੇ ਅੰਦਰ ਸਟਰੈਂਥਨ ਜਾਂ ਕੁਝ ਵੀ ਇਹ ਚੀਜ਼ ਫਾਇਦਾ ਉਹਨਾਂ ਨੂੰ ਮਿਲੇਗਾ ਜਾਂ ਨਹੀਂ? ਤੁਸੀਂ ਤਾਂ ਕਹਿ ਰਹੇ ਹੋ ਕਿ ਲੋਕ ਤਾਂ ਨਕਾਰ ਚੁੱਕੇ ਨੇ ਇਸ ਗੱਲ।
ਨਹੀਂ, ਬਿਲਕੁਲ ਨਹੀਂ। ਦੇਖੋ, ਪਹਿਲਾਂ ਤੇ ਕਿਸੇ ਗੱਲ ਨੂੰ ਹੀ ਮੰਨਣ ਨੂੰ ਤਿਆਰ ਨਹੀਂ ਸੀ ਕਿ ਹੋਈ ਨਹੀਂ। ਉਹਨਾਂ ਇਹਨਾਂ ਦਾ ਰਾਜ ਸੀ, ਇਹ ਈਵਨ ਇਹਨਾਂ ਨੇ ਵਿਜ਼ਿਟ ਵੀ ਨਹੀਂ ਕੀਤਾ ਸੀ ਜਿਸ ਪਿੰਡ 'ਚ ਗੁਰੂ ਸਾਹਿਬ ਦੀ ਬੇਅਦਬੀ ਹੋਈ। ਫਿਰ ਇਹਨਾਂ ਨੇ ਡਰਾਮਾ ਕੀਤਾ, ਦੋ ਇਨੋਸੈਂਟ ਲੋਕਾਂ ਨੂੰ ਫੜ ਕੇ ਅੰਦਰ ਸੁੱਟ ਕੇ ਤੇ Sukhbir Singh Badal himself conduct a press conference in Chandigarh ਤੇ ਨਾਡਾ ਸਾਹਿਬ ਨਤਮਸਤਕ ਹੋਏ, ਜੀ ਅਸੀਂ ਫੜ ਲਏ ਜੀ, ਫੜ ਲਏ ਗੁਨਾਹਗਾਰ। ਫਿਰ ਇਹਨਾਂ ਨੇ ਪਿਛਲੇ 6-7 ਸਾਲਾਂ 'ਚ ਕਦੀ ਵੀ ਇਹ ਗੱਲ, ਕਦੀ ਵੀ ਐਕਸੈਪਟ ਨਹੀਂ ਕਰਨ ਦੀ ਗੱਲ ਕੀਤੀ ਵੀ ਹਾਂ ਸਾਡੇ ਕੋਲ ਕੋਈ ਗਲਤੀ ਵੀ ਹੋਈ ਆ। ਅਸੀਂ ਤੇ ਕਹਿੰਦੇ ਗਲਤੀ ਨਹੀਂ, ਤੁਸੀਂ ਤੇ ਵਜਰ ਗੁਨਾਹ ਕੀਤਾ ਹੈ। ਪੰਜਾਬ ਦੇ ਲੋਕਾਂ ਨੂੰ ਪਤਾ ਹੈ। ਤੇ ਅੱਜ ਵੀ ਸਾਰਾ ਜਦੋਂ ਇੱਕ ਪੋਲੀਟੀਕਲੀ ਇਰਰੈਲੇਵੈਂਟ ਜਿਹੜੀ ਚੀਜ਼ ਹੋ ਗਈ ਹੈ, ਖਤਮ ਹੋ ਗਏ, ਜਦੋਂ ਪੁੱਛਦਾ ਕੋਈ ਨਹੀਂ, ਹੁਣ ਮੂੰਹ ਨਹੀਂ ਕੋਈ ਲਾਂਦਾ, ਤੇ ਉਦੋਂ ਫੇਰ ਇੱਕ ਵਾਰ ਦਰਬਾਰ ਸਾਹਿਬ ਜਾ ਕੇ ਇਸ ਤਰ੍ਹਾਂ ਦੀ ਡਰਾਮੇਬਾਜ਼ੀ ਕਰ ਰਹੇ ਆ। ਸੋ ਪੰਜਾਬ ਦੇ ਲੋਕ ਇਹਨਾਂ ਦੀ ਗੱਲਾਂ 'ਚ ਨਹੀਂ ਆਉਣ ਵਾਲੇ।
ਕੰਗ ਸਾਹਿਬ, ਇਸ ਪੂਰੇ ਮਸਲੇ ਨੂੰ ਲੈ ਕੇ ਸਿੱਖ ਸੰਗਤਾਂ ਇਹ ਵੀ ਕਹਿੰਦੀਆਂ ਨੇ ਕਿ ਇਨਸਾਫ ਨਹੀਂ ਮਿਲਿਆ ਹਜੇ ਤੱਕ।
ਜੀ।
ਇਨਸਾਫ ਕਦੋਂ ਤੱਕ ਮਿਲੂਗਾ?
ਜੀ, ਡੈਫੀਨਿਟਲੀ ਇਹਦੇ 'ਚ ਵਿਨੀਤ ਜੀ, ਕਿਉਂਕਿ ਪੂਰਾ ਜਿਹੜਾ ਪ੍ਰੋਸੈਸ ਹੈ ਗੁਰੂ ਸਾਹਿਬ ਦੀ ਬੇਅਦਬੀ ਤੋਂ ਲੈ ਕੇ ਬੇਅਦਬੀ ਦੇ ਖਿਲਾਫ ਪ੍ਰੋਟੈਸਟ ਕਰ ਰਹੀ ਪੀਸਫੁਲ ਸੰਗਤ ਤੇ ਗੋਲੀਆਂ ਚਲਾਉਣ ਨੂੰ ਲੈ ਕੇ, ਔਰ ਉਸ ਤੋਂ ਬਾਅਦ ਜਿੰਨਾ ਵੀ ਪ੍ਰੋਸੀਕਿਊਸ਼ਨ ਹੋਇਆ, ਇਨਵੈਸਟੀਗੇਸ਼ਨ ਹੋਈ, ਐਵੀਡੈਂਸ ਹੋਇਆ ਮਾਣਯੋਗ ਅਦਾਲਤਾਂ 'ਚ, ਸਾਰੀਆਂ ਚੀਜ਼ਾਂ ਨੂੰ ਇਹਨਾਂ ਨੇ ਤੋੜ ਮਰੋੜ ਕੇ, ਔਰ ਤੁਹਾਨੂੰ ਯਾਦ ਹੋਊਗਾ ਕਾਂਗਰਸ ਦੇ ਟਾਈਮ ਤੇ Advocate General Office High Court 'ਚ ਪੇਸ਼ ਵੀ ਨਹੀਂ ਹੁੰਦਾ ਸੀ। ਸੋ ਬਹੁਤ ਸਾਰੀਆਂ ਕੰਪਲਿਕੇਸ਼ਨਾਂ ਖੜੀਆਂ ਕਰ ਗਏ ਪੂਰੇ ਪ੍ਰੋਸੀਕਿਊਸ਼ਨ 'ਚ, ਇਨਵੈਸਟੀਗੇਸ਼ਨ 'ਚ, ਤੁਹਾਨੂੰ ਸਟ੍ਰੀਮਲਾਈਨ ਕਰ ਰਹੇ ਆ। ਡੈਫੀਨਿਟਲੀ ਮਾਨ ਸਾਹਿਬ ਦੀ ਸਰਕਾਰ ਜਿਹੜੀ ਆ ਕਮਿਟਡ ਹੈ ਇਸ ਮਾਮਲੇ ਨੂੰ ਲੈ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ। ਲੇਕਿਨ ਜਿਹੜੇ ਗੁਨਾਹਗਾਰਾਂ ਨੂੰ, ਦੋਸ਼ੀਆਂ ਨੂੰ ਬਚਾਉਣ ਵਾਸਤੇ ਹਰ ਹੀਲਾ ਵਸੀਲਾ ਕਰਦੇ ਰਹੇ, ਤੇ ਜੇ ਉਹ ਸੋਚਦੇ ਹੋਣ ਕਿ ਸਾਡੇ ਗੁਨਾਹ ਮਾਫ ਹੋ ਜਾਣਗੇ, ਬਿਲਕੁਲ ਨਹੀਂ।
8 ਸਾਲ ਪਹਿਲਾਂ ਪੰਜਾਬ ਦੇ ਵਿੱਚ ਇੱਕ ਵੱਡੀ ਬੇਅਦਬੀ ਦੀ ਘਟਨਾ ਵਾਪਰਦੀ ਹੈ, ਜਿਸ ਤੋਂ ਬਾਅਦ ਦੋ ਸਿੱਖਾਂ ਦੀ ਮੌਤ ਹੁੰਦੀ ਹੈ ਗੋਲੀ ਲੱਗਣ ਦੇ ਕਾਰਨ, ਜਿਸ ਨੂੰ ਲੈ ਕੇ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਤੇ ਸਵਾਲ ਉੱਠਦੇ ਰਹੇ, ਕਿਉਂਕਿ ਉਸ ਸਮੇਂ ਅਕਾਲੀ ਦਲ ਦੀ ਸਰਕਾਰ ਸੀ। ਪਰ ਅੱਜ ਸੁਖਬੀਰ ਸਿੰਘ ਬਾਦਲ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੇ ਮਾਫੀ ਮੰਗੀ ਹੈ, ਜਿਸ ਨੂੰ ਲੈ ਕੇ ਸਿਆਸਤ ਜਿਹੜੀ ਛਿੜਦੀ ਹੋਈ ਦਿਖਾਈ ਦੇ ਰਹੀ ਹੈ। ਲਗਾਤਾਰ ਲੋਕਾਂ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਅੱਜ ਮਾਫੀ ਯਾਦ ਕਿਉਂ ਆਈ, ਕਿਉਂਕਿ ਲਗਾਤਾਰ ਅਕਾਲੀ ਦਲ ਹਾਸ਼ੀਏ ਤੇ ਜਾਂਦਾ ਆ ਰਿਹਾ ਸੀ, ਜਿਸ ਤੋਂ ਬਾਅਦ ਉਹਨਾਂ ਨੇ ਮਾਫੀ ਮੰਗੀ ਹੈ। ਹੁਣ ਦੇਖਣਾ ਹੋਊਗਾ ਕਿ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਜਾਂਚ ਕਰੇਗੀ, ਉਸ ਦੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Bureau report, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।